ਸਾਰੇ ਗੁਰੂ ਨਗਰੀ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਾਸੀਆਂ ਨੂੰ ਅਤੇ ਸਾਰੇ ਪੁਲਿਸ ਫੋਰਸ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਅਤੇ ਉਹਨਾਂ ਨੇ ਵਿੱਚ ਹਰ ਤਰ੍ਹਾਂ ਦੀ ਖੁਸ਼ੀ ਮਹਾਰਾਜ ਦੀ ਬਖਸ਼ਿਸ਼ ਨਾਲ ਆਵੇ ਤੇ ਸੇਤ ਯਾ ਭੈਣ ਸਾਰੇ ਔਰ ਨਾਲ ਨਾਲ ਮੈਂ ਇਹ ਵੀ ਰਿਕੁਐਸਟ ਕਰਦਾ ਕਿ ਸਾਰੇ ਆਪਾਂ ਕਾਨੂੰਨ ਦੀ ਇੱਜ਼ਤ ਕਰੀਏ ਤੇ ਪਾਲਣਾ ਕਰੀਏ ਔਰ ਆਪਣੇ ਏਰੀਏ ਨੂੰ ਹੋਰ ਵੀ ਸੁਖਾਵਾਂ ਆਪਣੇ ਜਿਹੜੇ ਆਨਗਵਾਨ ਦੇ ਲੋਕ ਨੇ ਜਾਂ ਸੜਕਾਂ ਤੇ ਚੱਲਣ ਵਾਲੇ ਲੋਕ ਨੇ ਉਹਨਾਂ ਨੂੰ ਇੱਕ ਸੁਖਾਵਾਂ ਮਾਹੌਲ ਦੇਖਣ ਚਾਹੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਇਸ ਗੱਲ ਤੇ ਵਚਨਬੱਧ ਹੈ ਕਿ ਅਸੀਂ ਆਪਣੀ ਨਾਗਰਿਕਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਪਹਿਲ ਦਿੰਨੇ ਹਮੇਸ਼ਾ ਔਰ ਕਾਫੀ ਜਿਹੜਾ ਕੰਮ ਹੋਇਆ ਆਰਗੇਨਾਈਜ਼ ਕ੍ਰਾਈਮ ਤੇ ਸਟਰੀਟ ਕ੍ਰਾਈਮ ਪਲੱਸ ਡਰੱਗਸ ਦੇ ਉੱਤੇ ਉਹ ਤੁਹਾਡਾ ਟਾਈਮ ਟੂ ਟਾਈਮ ਮੈਂ ਸ਼ੇਅਰ ਕਰਦਾ ਰਿਹਾ ਇਸ ਤੋਂ ਨਵਾਂ ਜਿਹੜਾ ਨਵੇਂ ਸਾਲ ਦੇ ਆ ਜ ਰੈਨਜਮੈਂਟਸ ਬੜੇ ਪੁਖਤਾ ਸੀ ਡਿਟੇਲ ਚ ਕੀਤੇ ਆ ਸਾਡੇ ਚਾਰੋਂ ਡੀਸੀਪੀ ਸਹਿਬਾਨ ਉਹਨਾਂ ਨੂੰ ਵੱਖ-ਵੱਖ ਏਰੀਆ ਦਿੱਤੇ ਗਏ ਆ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰੂੰਗਾ ਕਿ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਸੰਗਤਾਂ ਦੇ ਆਉਣ ਵਾਸਤੇ ਸਹੂਲਤ ਵਾਸਤੇ ਪਾਰਕਿੰਗ ਟ੍ਰੈਫਿਕ ਔਰ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਵਿੱਚ ਜਿਹੜੀ ਡਿਊਟੀ ਵੀ ਕਾਫੀ ਡਿਟੇਲ ਚ ਲਾਈ ਗਈ ਹੈ ਔਰ ਸੀਨੀਅਰ ਅਫਸਰ ਦੀ ਰਿਸਪੋਨਸੀਬਿਲਟੀ ਦਿੱਤੀ ਗਈ ਉਸ ਡਿਊਟੀ ਨੂੰ ਇਸ ਤੋਂ ਇਲਾਵਾ ਜਿਹੜਾ ਸ਼ਹਿਰ ਨੂੰ ਡਿਵਾਈਡ ਕਰਕੇ ਅਸੀਂ ਟੋਟਲ ਜੇ ਆਪਾਂ ਨਾਕੇ ਦੇਖੀਏ 80 80 ਨਾਕੇ ਲਾਏ ਗਏ ਪੁਲਿਸ ਵੱਲੋਂ ਤੇ 55 ਪੈਟਰੋਲਿੰਗ ਪਾਰਟੀਆਂ ਜਿਹੜੀਆਂ ਗਸ਼ਤ ਕਰਨੀਆਂ ਜੀਆਂ ਸਪੈਸ਼ਲ ਸਵਾਰਡ ਟੀਮ ਹੈ ਕਮਾਂਡੋ ਦੀ ਔਰ ਵੈਲ ਟ੍ਰੇਨ ਸਰੀਆਂ ਨੇ ਟੀਮਾਂ ਨੇ ਉਹ ਡਿਪਲੋਏ ਕੀਤੀਆਂ ਗਈਆਂ QRTs ਨੇ ਤੇ ARP ਟੀਮਾਂ ਨੇ ਔਰ ਜੇਕਰ ਟੋਟਲ ਫੋਰਸ ਦੇਖੀਏ 4 ਡੀਐਸਪੀ ਲੈਵਲ ਦੇ ਅਫਸਰਸ 4 ਐਸਪੀ ਲੈਵਲ ਦੇ ਅਫਸਰਸ ਔਰ 11 14 ਡੀਐਸਪੀ ਲੈਵਲ ਦੇ ਅਫਸਰਸ ਔਰ ਤਕਰੀਬਨ 1800 ਵੱਖ-ਵੱਖ ਰੈਂਕ ਦੇ ਮੁਲਾਜ਼ਮ ਜਿਹੜੇ ਆ ਉਹ ਡਿਪਲਾਈ ਕੀਤੇ ਗਏ ਮੈਂ ਤੁਹਾੜਾ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਇਸ ਵਾਤੇ ਮਰਾਹੀ ਕਿ ਨਵਾਂ ਸਾਲ ਆ ਤੁਸੀਂ ਆਪਣੀ ਖੁਸ਼ੀ ਜ਼ਰੂਰ ਮਨਾਓ ਆਪਣੇ ਪਰਿਵਾਰ ਨਾਲ ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਿਓ ਉਹਦੇ ਚ ਬੜੇ ਕਲੀਅਰ ਰਸੀ ਡਾਇਰੈਕਸ਼ਨਸ ਨੇ ਕਿ ਜਿਹੜੀ ਵੀ ਲਾਈਨ ਕ੍ਰਾਸ ਕੀਤੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਅਸੀਂ ਪਲੇਨ ਟਰੂਥ ਦੇ ਵਿੱਚ ਵੀ ਸਾਰੇ ਆਪਣੇ ਟਕਵਾਏ ਟੀਮਸ ਲਾਈਆਂ ਹੋਈਆਂ ਵੀ ਜਿਹੜਾ ਵੀ ਕੋਈ ਹਰਕਤ ਕਰਦਾ ਇਮੀਡੀਏਟਲੀ ਸਾਨੂੰ ਇਨਫੋਰਮ ਕਰਕੇ ਯੂਨੀਫਾਰਮਡ ਦਸਤਾ ਉਥੇ ਪਹੁੰਚੇਗਾ ਔਰ ਸਖਤ ਕਾਰਵਾਈ ਕੀਤੀ ਜਾਏਗੀ ਜਿਹੜਾ ਕਾਨੂੰਨ ਤੋੜਨ ਦੀ ਕੋਸ਼ਿਸ਼ ਕੀਤੀ ਜਾਏ ਕਰੇਗਾ